ਇਸ ਖਬਰ ਦੇ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਸੁਚੇਤ ਕਰ ਰਹੇ ਹਾਂ ਕਿ ਜੇਕਰ ਤੁਸੀਂ ਵੀ ਸਰਦੀਆਂ 'ਚ ਠੰਡ ਤੋਂ ਬਚਣ ਲਈ ਗੱਡੀ 'ਚ ਹੀਟਰ ਚਲਾਉਂਦੇ ਹੋ, ਫੁੱਲ ਹੀਟਰ ਛੱਡ ਕੇ ਠੰਡ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਹੈ। ਇਹ ਖਬਰ, ਇਹ ਘਟਨਾ ਤੁਹਾਨੂੰ ਸੁਚੇਤ ਕਰ ਰਹੀ ਹੈ। ਜੀ ਹਾਂ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਹ ਕਾਰ ਧੂ ਧੂ ਕਰ ਅੱਗ 'ਚ ਸੜ ਰਹੀ ਹੈ, ਕਿਵੇਂ ਗੱਡੀ 'ਚੋਂ ਅੱਗ ਦੇ ਭਾਂਬੜ ਨਿਕਲ ਰਹੇ ਨੇ। ਦੇਖਦੇ ਹੀ ਦੇਖਦੇ ਕਿਵੇਂ ਚੰਦ ਮਿੰਟਾਂ ਸਕਿੰਟਾਂ 'ਚ ਇਹ ਗੱਡੀ ਸੜ ਕੇ ਸੁਆਹ ਹੋ ਗਈ, ਰਾਖ ਬਣ ਗਈ। ਇਸ ਗੱਡੀ ਦੇ ਸੜਨ ਦਾ ਕਾਰਨ ਬਣਿਆ ਫੁੱਲ ਹੀਟਰ ਛੱਡਣਾ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਇਹ ਸ਼ਖਸ ਕਿਤੇ ਦੂਰ ਆਪਣੇ ਦੋਸਤ ਨੂੰ ਗੱਡੀ ਤੇ ਛੱਡਣ ਲਈ ਜਾ ਰਿਹਾ ਸੀ। ਜ਼ਿਆਦਾ ਧੁੰਦ ਤੇ ਠੰਡ ਦੇ ਚੱਲਦੇ ਇਸ ਨੇ ਆਪਣੀ ਗੱਡੀ 'ਚ ਫੁੱਲ ਹੀਟਰ ਛੱਡ ਲਿਆ ਸੀ ਤੇ ਇਸ ਤੋਂ ਕੁਝ ਸਮੇਂ ਬਾਅਦ ਹੀ ਅਚਾਨਕ ਗੱਡੀ ਨੂੰ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਗੱਡੀ 'ਚੋਂ ਅੱਗ ਦੇ ਭਾਂਬੜ ਨਿਕਲਣੇ ਸ਼ੁਰੂ ਹੋ ਗਏ। ਇਹ ਅੱਗ ਇੰਨੀ ਭਿਆਨਕ ਲੱਗੀ ਸੀ ਕਿ ਇਸ ਨੂੰ ਬੁਝਾਉਣ ਦਾ ਮੌਕਾ ਤੱਕ ਨਹੀਂ ਮਿਲਿਆ। ਇਹ ਘਟਨਾ ਅਬੋਹਰ ਤੋਂ ਸਾਹਮਣੇ ਆਈ ਹੈ। ਸਾਹਮਣੇ ਆਈਆਂ ਇਹਨਾਂ ਤਸਵੀਰਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ, ਹਰ ਕੋਈ ਸਹਿਮ ਉੱਠਿਆ ਹੈ।
ਮੈਂ ਗੰਗਾਨਗਰ ਤੋਂ ਹੈਗਾ, ਰਾਤੀ ਮੈਂ ਘਰ ਜਾ ਰਿਹਾ ਸੀਗਾ ਤੇ ਰਾਜਾਂ ਵਾਲੀ ਮੈਨੂੰ ਕੋਈ ਕੰਮ ਸੀਗਾ ਤੇ ਮੈਂ ਮੇਰੇ ਦੋਸਤ ਨੂੰ ਛੱਡ ਕੇ ਤੇ ਘਰ ਜਾ ਰਿਹਾ ਸੀਗਾ ਤੇ ਰਾਤੀ ਬਸ ਅਚਾਨਕ ਅੱਗ ਲੱਗੀ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਘਟਨਾ ਹਰ ਇੱਕ ਨੂੰ ਸੁਚੇਤ ਕਰ ਰਹੀ ਹੈ ਕਿ ਭਾਈ ਬਚ ਕੇ ਠੰਡ 'ਚ ਗੱਡੀ ਨੂੰ, ਗੱਡੀ 'ਚ ਲੱਗੇ ਹੀਟਰ ਨੂੰ ਧਿਆਨ ਨਾਲ ਚਲਾਇਆ ਜਾਵੇ ਤਾਂ ਕਿ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।